ਫਾਇਦੇ ਕੱਲ ਨੂੰ ਉਹਦੇ ਹੀ ਹੋਣਗੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਆਹ ਸੂਟ ਦੇਵਾਂਗੇ ਡੇਢ ਸੌ ਰੁਪਏ ਦਾ, ਪੂਰਾ ਵਧੀਆ ਸੂਟ, ਨਾਲ ਆ ਗਈ ਚੁੰਨੀ। ਡੇਢ ਸੌ ਰੁਪਏ ਦਾ ਸੂਟ ਮਿਲੂਗਾ ਜੀ। ਆਹ ਦੇਖੋ, ਡੇਢ ਸੌ ਰੁਪਏ ਦਾ ਸੂਟ, ਰੰਗ ਮਿਲ ਜਾਣਗੇ ਚਾਰ, ਚਾਰ ਰੰਗ। ਇਸ ਤੋਂ ਬਾਅਦ ਸੂਟ ਆ ਗਿਆ ਜੀ, ਆਹ ਦੇਖੋ, ਸੂਟ ਆ ਗਿਆ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਸੂਟ ਹੈ, ਨਾਲ ਦੁਪੱਟਾ। ਢਾਈ ਸੌ ਰੁਪਏ ਦਾ ਸੂਟ ਹੈ ਜੀ ਆਹ, ਢਾਈ ਸੌ ਰੁਪਏ ਦਾ। ਇਸ ਤੋਂ ਬਾਅਦ ਆਹ ਸੂਟ ਦੇਖੋ, ਸੂਟ ਆ ਗਿਆ, ਨਾਲ ਆ ਗਈ ਚੁੰਨੀ, ਨਾਲ ਆ ਗਈ ਚੁੰਨੀ। ਸੂਟ ਮਿਲੂਗਾ ਜੀ ਇੱਕ ਸੌ ਅੱਸੀ ਰੁਪਏ ਦਾ ਕਾਟਨ ਦੇ ਦੁਪੱਟੇ ਦੇ ਨਾਲ। ਇੱਕ ਸੌ ਅੱਸੀ ਰੁਪਏ ਦਾ ਸੂਟ ਕਾਟਨ ਦੇ ਦੁਪੱਟੇ ਦੇ ਨਾਲ। ਰੰਗ ਦੇਖੋ ਕਿੱਡੇ ਲੱਗੇ ਹੋਏ ਆ, ਇੱਕ ਸੌ ਅੱਸੀ ਅੱਸੀ ਰੁਪਏ ਦੇ ਨੇ ਜੀ ਆਹ ਸਾਰੇ ਰੰਗ। ਆਹ ਦੇਖੋ, ਉਸ ਤੋਂ ਬਾਅਦ ਆਹ ਦੇਖੋ, ਨਵੀਂ ਚੀਜ਼ ਲੈ ਕੇ ਆਏ ਆ। ਆਹ ਪੋਚਿਆਂ ਤੇ ਕੀਤਾ ਹੋਇਆ ਆਰੀ ਦਾ ਵਰਕ, ਨਾਲ ਇਹਦੇ ਆ ਗਈ ਪ੍ਰਿੰਟਡ ਕੁੜਤੀ, ਨਾਲ ਆ ਗਈ ਪ੍ਰਿੰਟਡ ਕੁੜਤੀ। ਰੰਗ ਦੇਖੋ ਕਿੱਡੇ ਸੋਹਣੇ ਸੋਹਣੇ ਲੱਗੇ ਹੋਏ ਆ। ਬਾਜ਼ਾਰ 'ਚ ਰੇਟ ਹੈ ਛੇ ਸੌ ਸੱਤ ਸੌ, ਸੂਟ ਦੇਵਾਂਗੇ ਤਿੰਨ ਸੌ ਸੱਤਰ ਰੁਪਏ ਦਾ ਜੀ, ਤਿੰਨ ਸੌ ਸੱਤਰ ਰੁਪਏ ਦਾ। ਰੰਗ ਦੇਖੋ ਸਾਰੇ ਲੱਗੇ ਹੋਏ ਆ ਤਿੰਨ ਸੌ ਸੱਤਰ ਸੱਤਰ ਰੁਪਏ 'ਚ ਜੀ। ਇਸ ਤੋਂ ਬਾਅਦ ਆਹ ਸੂਟ ਦੇਖੋ, ਸੂਟ ਆ ਗਿਆ ਜੀ ਸ਼੍ਰੀ ਕ੍ਰਿਸ਼ਨਾ ਟੈਕਸ ਦਾ। ਬਾਜ਼ਾਰ 'ਚ ਦੁਕਾਨਦਾਰ ਇਹਨੂੰ ਲੈਂਦੇ ਆ ਨੌ ਸੌ ਹਜ਼ਾਰ ਰੁਪਏ ਖਰੀਦ 'ਚ ਤੇ ਉਹ ਅੱਗੇ ਵੇਚਦੇ ਆ ਤੇਰਾਂ ਸੌ ਚੌਦਾਂ ਸੌ ਦਾ। ਇਹ ਸੂਟ ਆਪਾਂ ਬਹੁਤ ਹੀ ਮੋਟੀ ਕੁਆਂਟੀਟੀ 'ਚ ਲੈ ਕੇ ਆਏ ਆ ਤੁਹਾਡੇ ਫਾਇਦੇ ਕਰਨ ਵਾਸਤੇ। ਸੂਟ ਦੇਵਾਂਗੇ ਜੀ ਸਾਢੇ ਚਾਰ ਸੌ ਰੁਪਏ ਦਾ। ਪਿਓਰ ਮਸ਼ਲੀਨ ਦਾ ਸੂਟ, ਬਾਹਾਂ ਤੇ ਕੀਤਾ ਹੋਇਆ ਕੰਮ, ਨਾਲ ਪੂਰੀ ਵਧੀਆ ਆ ਗਈ ਮਸ਼ਲੀਨ ਦੀ ਚੁੰਨੀ, ਢਾਈ ਮੀਟਰ ਦੀ ਮਸ਼ਲੀਨ ਦੀ ਚੁੰਨੀ। ਸੂਟ ਦੇਵਾਂਗੇ ਤੁਹਾਨੂੰ ਕਿੰਨੇ ਦਾ? ਸਾਢੇ ਚਾਰ ਸੌ ਰੁਪਏ ਦਾ ਜੀ। ਰੰਗ ਦੇਖੋ ਇਹਦੇ ਕਿੱਡੇ ਪਿਆਰੇ ਪਿਆਰੇ ਨੇ, ਸਾਢੇ ਚਾਰ ਚਾਰ ਸੌ ਰੁਪਏ ਚ ਬਹੁਤ ਸੋਹਣੇ ਸੋਹਣੇ ਰੰਗ ਸਾਢੇ ਚਾਰ ਚਾਰ ਸੌ ਰੁਪਏ ਮਿਲ ਜਾਣਗੇ ਆਹ ਸਾਰੇ। ਕੁੜਤਾ ਪਜਾਮਾ ਆ ਗਿਆ ਜੀ। ਇਸ ਤੋਂ ਬਾਅਦ ਕੁੜਤਾ ਪਜਾਮਾ ਮਿਲੂਗਾ ਇੱਕ ਸੌ ਅੱਸੀ ਰੁਪਏ ਦਾ ਤੁਹਾਨੂੰ, ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ ਮਿਲਣਾ ਤੁਹਾਨੂੰ। ਇਸ ਤੋਂ ਬਾਅਦ ਆਹ ਦੇਖੋ, ਆਹ ਆ ਗਈ ਕੁੜਤੀ, ਆਹ ਆ ਗਈ ਬਾਟਮ, ਨਾਲ ਇਹਦੇ ਆ ਗਈ ਮਸ਼ਲੀਨ ਦੀ ਵਧੀਆ ਚੁੰਨੀ। ਬਾਜ਼ਾਰ 'ਚ ਰੇਟ ਹੈ ਨੌ ਸੌ ਹਜ਼ਾਰ, ਸੂਟ ਦੇਵਾਂਗੇ ਅਸੀਂ ਪੰਜ ਸੌ ਰੁਪਏ ਦਾ ਜੀ। ਹੁਣ ਜਲਦੀ ਤੋਂ ਜਲਦੀ ਪਹੁੰਚੋ Bajaj fashion house maur Mandi। ਹੁਣ ਜਿਨ੍ਹਾਂ ਨੇ ਕੱਲ ਨੂੰ ਆਉਣਾ, ਆਪਦਾ ਐਡਰੈਸ ਸਮਝ ਲਓ ਚੰਗੀ ਤਰ੍ਹਾਂ, ਨੰਬਰ ਤਾਂ ਸਾਡਾ ਉੱਤੇ ਆ ਹੀ ਰਿਹਾ। ਮੌੜ ਮੰਡੀ 'ਚ ਦੁਕਾਨ ਹੈ ਜੀ ਆਪਣੀ, ਮੌੜ ਮੰਡੀ। ਆਹ ਦੇਖੋ, ਮੌੜ ਮੰਡੀ 'ਚ ਫਲਾਈਓਵਰ ਦੇ ਬਿਲਕੁਲ ਨਾਲ, ਫਲਾਈਓਵਰ ਦੇ ਬਿਲਕੁਲ ਨਾਲ ਆ ਸਾਹਮਣੇ ਫਲਾਈਓਵਰ ਜਿਹੜਾ ਜਾਂਦਾ, ਮੇਨ ਰੋਡ ਤੇ ਹੀ ਦੁਕਾਨ ਹੈ। ਬਾਜ਼ਾਰ 'ਚ ਜਾਣ ਦੀ ਵੀ ਤੁਹਾਨੂੰ ਲੋੜ ਨਹੀਂ ਹੈਗੀ। Bajaj fashion house maur Mandi ਜੀ।